ਤਾਂ ਅੱਜ ਛੱਬੀਵਾਂ Kargil Vijay Diwas ਹੈ। ਦੇਸ਼ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਿਹਾ ਜਿਨ੍ਹਾਂ ਨੇ ਆਪਣੇ ਦੇਸ਼ ਦੇ ਲਈ ਆਪਣੀਆਂ ਜਾਨਾਂ ਤੱਕ ਕੁਰਬਾਨ ਕਰ ਦਿੱਤੀਆਂ। ਹੁਸ਼ਿਆਰਪੁਰ ਦੇ ਪਿੰਡ ਰਾਏਪੁਰ ਦੇ ਰਹਿਣ ਵਾਲੇ ਪੰਜ ਭੈਣਾਂ ਦੇ ਇਕਲੌਤੇ ਭਰਾ ਰਾਜੇਸ਼ ਨੇ ਵੀ ਦੁਸ਼ਮਣ ਨੂੰ ਮੂੰਹ ਤੋੜ ਜਵਾਬ ਦਿੱਤਾ, ਦੇਸ਼ ਦੇ ਲਈ ਸ਼ਹਾਦਤ ਦਾ ਜਾਮ ਪੀਤਾ। ਪਰਿਵਾਰ ਨੇ ਸੋਚਿਆ ਸੀ ਕਿ ਰਾਜੇਸ਼ ਦੇ ਕਾਰਗਿਲ ਤੋਂ ਮੁੜਨ ਤੋਂ ਬਾਅਦ ਉਹਦਾ ਵਿਆਹ ਕਰਾਂਗੇ। ਧੂਮਧਾਮ ਦੇ ਨਾਲ ਵਿਆਹ ਦੀ ਤਿਆਰੀ ਵੀ ਹੋ ਰਹੀ ਸੀ, ਪਰ ਕਿਸਮਤ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਰਾਜੇਸ਼ ਦੇ ਪਰਿਵਾਰ ਨੂੰ ਜਿੱਥੇ ਇੱਕ ਪਾਸੇ ਪੁੱਤਰ ਦੇ ਚਲੇ ਜਾਣ ਦਾ ਬਹੁਤ ਜ਼ਿਆਦਾ ਦੁੱਖ ਹੈ, ਤਾਂ ਦੂਜੇ ਪਾਸੇ ਰਾਜੇਸ਼ ਦੇ ਪਰਿਵਾਰ ਮਾਣ ਵੀ ਮਹਿਸੂਸ ਕਰ ਰਿਹਾ ਹੈ ਕਿ ਉਹਨਾਂ ਦੇ ਪੁੱਤਰ ਨੇ ਦੇਸ਼ ਖਾਤਰ ਆਪਣੀ ਜਾਨ ਨੌਸ਼ਾਵਰ ਕਰ ਦਿੱਤੀ। ਰਾਜੇਸ਼ ਦੀ ਮਾਤਾ ਦਾ ਕਹਿਣਾ ਹੈ ਕਿ ਅੱਜ ਵੀ ਭਾਰਤੀ ਫੌਜ ਦੇ ਵੱਲੋਂ ਉਹਨਾਂ ਦੇ ਪਰਿਵਾਰ ਦਾ ਪੂਰਾ ਖਿਆਲ ਰੱਖਿਆ ਜਾਂਦਾ ਹੈ।
ਭਾਰਤ ਪਾਕਿਸਤਾਨ ਦੀ ਕਾਰਗਿਲ ਯੁੱਧ ਦੇ ਵਿੱਚ ਜਿਹੜੇ ਲੋਕ ਸ਼ਹੀਦ ਹੋਏ, ਸਾਡੇ ਵੀਰ ਸਪੂਤ, ਉਹਨਾਂ ਦੀ ਯਾਦ ਨੂੰ ਲੈ ਕੇ ਪੂਰਾ ਦੇਸ਼ ਜਿੱਥੇ ਵਿਜੇ ਦਿਵਸ ਮਨਾ ਰਿਹਾ ਹੈ, ਉੱਥੇ ਹੀ ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਦਤਾਰਪੁਰ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਰਜੇਸ਼ ਕੁਮਾਰ ਸੋਲਾਂ ਡੋਗਰਾ ਰੈਜੀਮੈਂਟ ਦੇ ਵਿੱਚ ਤਾਇਨਾਤ ਨੌਜਵਾਨ ਨੇ ਆਪਣੀ ਸ਼ਹਾਦਤ ਦਿੱਤੀ। ਪਰਿਵਾਰ ਦੇ ਵਿੱਚ ਮਦਰ ਨੇ, ਪੰਜ ਭੈਣਾਂ ਦਾ ਇਕਲੌਤਾ ਭਰਾ ਦੇਸ਼ ਦੀ ਖਾਤਰ ਸ਼ਹੀਦ ਹੋ ਗਿਆ। ਪਰਿਵਾਰ ਦੇ ਵਿੱਚ ਉਹਨਾਂ ਦੇ ਮਾਤਾ ਮਹਿੰਦਰ ਕੌਰ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਬੇਟੇ ਦੀ ਸ਼ਹਾਦਤ ਨੂੰ ਲੈ ਕੇ ਉਹ ਕੀ ਸੋਚਦੇ ਨੇ। ਔਰ
ਛੱਬੀ ਤਰੀਕ ਤੇ ਬੁਲਾਇਆ ਉਹਨਾਂ ਨੇ, ਪਰ ਉਹ ਵੀ ਬੁਲਾਇਆ, ਐਤਕੀ ਵੀ ਉਹਨਾਂ ਨੇ ਬੁਲਾਇਆ। ਸੋ ਫਿਰ ਕੀਤਾ ਸਨਮਾਨ ਤਾਂ ਉਹਨਾਂ ਨੇ ਕੀਤਾ, ਵਾਹਵਾ ਕੀਤਾ, ਹੌਸਲਾ ਅਫਜ਼ਾਈ ਦਿੱਤੀ, ਸਾਰੇ ਗਰੁੱਪ ਦੀਆਂ ਫੋਟੋ ਵੀ ਲਈਆਂ, ਹੌਸਲਾ ਅਫਜ਼ਾਈ ਦਿੱਤੀ, ਰੋਟੀ ਪਾਣੀ ਖਵਾਇਆ।
ਮਾਤਾ ਜੀ, ਬੇਟੇ ਦੀ ਸ਼ਹਾਦਤ ਹੋਈ, ਕਿਸ ਤਰ੍ਹਾਂ ਪਤਾ ਲੱਗਿਆ ਕਿ ਬੇਟਾ ਸ਼ਹੀਦ ਹੋ ਗਿਆ? ਜਦੋਂ ਲਾਸਟ ਵਾਰ ਗਿਆ ਤੇ ਕਿਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਸਨ ਜਦੋਂ ਘਰ ਤੋਂ ਗਿਆ ਸੀ?
ਘਰ ਤੋਂ ਗਿਆ ਹੀ ਇੱਥੇ ਲੋਹੜੀ ਦਾ ਦਿਨ ਮਨਾ ਕੇ ਗਿਆ, ਭੰਗੜੇ ਭੁੰਗੜੇ ਪਾ ਕੇ ਗਿਆ, ਜਿੰਨੀ ਕੁ ਆਪਣੀ ਖੁਸ਼ੀ ਹੀ ਕੀਤੀ ਉਸਨੇ। ਮੁੜ ਕੇ ਮਾਲਕ ਨੇ ਨਹੀਂ ਆਉਣ ਦਿੱਤਾ ਸਾਡੇ ਕੋਲ।
ਬੇਟੇ ਦੀ ਸ਼ਾਦੀ ਵੀ ਰੱਖੀ ਦੀ ਸੀ?
ਸ਼ਾਦੀ ਵੀ ਰੱਖੀ, ਬੜਾ ਜਸ਼ਨ ਮਨਾਇਆ, ਭੰਗੜੇ ਪਾਏ ਘਰ ਆਣ ਕੇ, ਸਾਰਿਆਂ ਨੇ ਬੜੀ ਖੁਸ਼ੀ ਮਨਾਈ ਹੈ। ਬਸ ਤਿਆਰੀਆਂ ਬਹੁਤ ਚੰਗੀਆਂ ਤਿਆਰੀਆਂ ਸੀ, ਤਿਆਰੀਆਂ ਦੇ ਵਿੱਚ ਹੀ ਬੈਠੇ ਬੱਚੇ ਨਾਲ ਅਸੀਂ ਵਿਆਹਣਾ ਆ, ਬਹੂ ਲਿਆਉਣੀ ਹੈ, ਤੇ ਚੰਗੀਆਂ ਭੈਣਾਂ ਵੱਖਰੀਆਂ ਖੁਸ਼ੀ ਦੇ ਵਿੱਚ, ਡੈਡੀ ਨਾਲ ਦਾ ਵੱਖਰਾ, ਅਸੀਂ ਸਾਰੇ ਵੱਖਰੇ, ਮਾਮੇ ਵਿੱਚ ਖੁਸ਼ੀਆਂ ਮਨਾਉਣ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਸੀ ਬੇਟੇ ਦੀ ਸ਼ਾਦੀ ਦੀਆਂ? ਬੇਟੇ ਦੀ ਘਾਟ ਨੂੰ ਪੂਰਾ ਨਹੀਂ ਕੀਤਾ ਜਾ ਸਕਦਾ। ਦੇਸ਼ ਦੇ ਲੋਕ ਤੁਹਾਡੇ ਨਾਲ ਅੱਜ ਵੀ ਖੜੇ ਨੇ, ਹਰ ਵਿਅਕਤੀ ਨੂੰ ਤੁਹਾਡੇ ਤੇ ਗਰਵ ਹੈ ਕਿ ਤੁਸੀਂ ਆਪਣੇ ਪੁੱਤਰ ਦੀ ਸ਼ਹਾਦਤ ਦਿੱਤੀ, ਇਕਲੌਤਾ ਪੁੱਤਰ ਸੀ। ਤੇ ਜਦੋਂ ਲੋਕ ਮਿਲਦੇ ਨੇ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਬਥੇਰਾ ਮਹਿਸੂਸ ਹੁੰਦਾ ਹੈ, ਪਰ ਤੇ ਮੈਂ ਵੀ ਨਹੀਂ ਕੋਈ ਤਾਂ ਨਾ ਉਹ ਕਰ ਸਕਦੇ ਕੁਛ ਤੇ ਨਾ ਮੈਂ ਕੁਛ ਕਰ ਸਕਣੀ ਹਾਂ। ਮੇਰੇ ਕੋਲ ਤਾਂ ਦਿਲ ਨੂੰ ਸੱਟ ਵੱਜਦੀ ਜਿਸ ਵੇਲੇ ਹੌਸਲਾ ਅਫਜ਼ਾਈ ਦਿੰਦੇ ਆ ਵੀ ਬੱਚਿਆ ਕਿੱਥੋਂ ਤੈਨੂੰ ਲਿਆਵਾਂ ਮੈਂ,
ਬੇਟੇ ਦੀ ਸ਼ਹਾਦਤ ਨੂੰ ਕਿੱਦਾਂ ਦੇਖਦੇ ਹੋ?
ਸ਼ਾਦ ਨੂੰ ਠੀਕ ਹੀ ਹੈ, ਬੱਚਾ ਚਲੇ ਗਿਆ ਦੁਨੀਆ 'ਚ ਆਪਣੇ ਦੇਸ਼ ਦੀ ਖਾਤਰ। ਤੇ ਚਲੋ ਬੱਚਾ, ਤੇਰੀ ਜਿੱਥੇ ਹੋਏਗਾ ਤੂੰ ਉੱਥੇ ਤੇਰੀਆਂ ਚੜ੍ਹਦੀਆਂ ਕਲਾਂ 'ਚ ਰਹੇ, ਮਾਂ 'ਚ ਖਰਾ ਖਰਾ ਰਹੇ।
ਗਰ- ਬੇਟੇ ਦੀ ਸ਼ਹਾਦਤ ਤੇ ਗਰਵ ਵੀ ਮਹਿਸੂਸ ਹੁੰਦਾ?
ਹਾਏ, ਗਰਵ ਤਾਂ ਬਥੇਰਾ ਮਹਿਸੂਸ ਹੁੰਦਾ ਵੀ ਕੀ ਕਰੀਏ ਹੁਣ।
ਮਾਂ ਜੀ, ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, ਜ਼ੀ ਮੀਡੀਆ, ਹੁਸ਼ਿਆਰਪੁਰ।